ਆ ਜਦੋਂ ਖੀਰੇ ਟੁੱਟਣ ਤੇ ਆਏ, ਜਦੋਂ ਅੱਜ ਰੇਟ ਪੁੱਛਿਆ ਤੇ ਪੰਜ ਸੌ ਰੁਪਏ ਕੁਇੰਟਲ ਚ, ਉਹ ਕਹਿੰਦੇ ਵੀ ਜੇ ਦੇਣੇ ਆ ਤਾਂ ਦੇ ਦਿਓ, ਨਹੀਂ ਤੇ ਫੇਰ ਰਹਿਣ ਦਿਓ। ਤੇ ਲੋਕੀ ਕਹਿੰਦੇ ਹੁਣ ਇਹ ਕਿਸਾਨ ਬਹੁਤ ਨਜ਼ਾਰੇ ਲੈਂਦਾ ਵਾ, ਇਹ ਸਬਜ਼ੀਆਂ ਤਾਜ਼ੀਆਂ ਵੇਚਦਾ ਵਾ ਤੇ ਬਹੁਤ ਫਾਇਦਾ ਵਾ, ਪਰ ਸਾਨੂੰ ਕੋਈ ਫਾਇਦਾ ਨਹੀਂ ਯਾਰ। ਆ ਕੱਲੀ ਜਿਹੜੀ ਬੋਰੀ ਆ, ਅੱਠ ਰੁਪਏ ਦੀ ਬੋਰੀ ਆ, ਪੰਜਾਹ ਰੁਪਏ ਲੇਬਰ ਤੜਾਈ ਲੈਣ ਡਈ ਆ, ਹੋਰ ਪਾ ਕੇ ਖਰਚਾ ਵਰਚਾ। ਜੇ ਆਪਦਾ ਖਰਚਾ ਨਹੀਂ ਪਾਉਂਦੇ, ਜਿਹੜਾ ਆਪਦਾ ਦਿਹਾੜੀਆਂ ਸਾਡੀਆਂ ਲੱਗਦੀਆਂ ਆਉਣ ਦੀਆਂ, ਤੇ ਸਾਨੂੰ ਅੱਠ ਸੌ ਰੁਪਏ ਕੁਇੰਟਲ ਘਰ ਪੈਂਦੇ ਆ ਤੇ ਪੰਜ ਸੌ ਰੁਪਏ ਇਹ ਨੂੰ ਸਾਨੂੰ ਦੇ ਰਿਹਾ, ਤਿੰਨ ਸੌ ਰੁਪਏ ਸਾਨੂੰ ਆਪਦੇ ਕੋਲੋਂ ਆ ਪੈ ਰਿਹਾ ਖਰਚਾ। ਤੇ ਅਸੀਂ ਕੀ ਕਰੀਏ? ਖੁਦਕਸ਼ੀਆਂ ਨਾ ਕਰਨ, ਕੀ ਕਰੇ? ਜਦੋਂ ਅਸੀਂ ਨਾ ਸਬਜ਼ੀ ਬੀਜੀ ਸੀ, ਖੀਰੇ ਬੀਜੇ ਤੇ ਬਹੁਤ ਖੁਸ਼ ਸੀ, ਸ਼ਾਇਦ ਵੀ ਆਪਦਾ ਚੰਗਾ ਗੁਜ਼ਾਰਾ ਹੋਊਗਾ, ਪਰ ਆ ਜਦੋਂ ਖੀਰੇ ਟੁੱਟਣ ਤੇ ਆਏ, ਜਦੋਂ ਅੱਜ ਰੇਟ ਪੁੱਛਿਆ ਤੇ ਪੰਜ ਸੌ ਰੁਪਏ ਕੁਇੰਟਲ ਚ, ਉਹ ਕਹਿੰਦੇ ਵੀ ਜੇ ਦੇਣੇ ਆ ਤਾਂ ਦੇ ਦਿਓ, ਨਹੀਂ ਤੇ ਫੇਰ ਰਹਿਣ ਦਿਓ। ਤਾਂ ਕੀ ਕਰੀਏ ਆਹ? ਤੇ ਲੋਕੀ ਕਹਿੰਦੇ ਹੁਣ ਇਹ ਕਿਸਾਨ ਬਹੁਤ ਨਜ਼ਾਰੇ ਲੈਂਦਾ ਵਾ, ਇਹ ਸਬਜ਼ੀਆਂ ਤਾਜ਼ੀਆਂ ਵੇਚਦਾ ਵਾ ਤੇ ਬਹੁਤ ਫਾਇਦਾ ਵਾ, ਪਰ ਸਾਨੂੰ ਕੋਈ ਫਾਇਦਾ ਨਹੀਂ ਯਾਰ। ਆ ਕੱਲੀ ਜਿਹੜੀ ਬੋਰੀ ਆ, ਅੱਠ ਰੁਪਏ ਦੀ ਬੋਰੀ ਆ, ਪੰਜਾਹ ਰੁਪਏ ਲੇਬਰ ਤੜਾਈ ਲੈਣ ਡਈ ਆ, ਹੋਰ ਪਾ ਕੇ ਖਰਚਾ ਵਰਚਾ। ਜੇ ਆਪਦਾ ਖਰਚਾ ਨਹੀਂ ਪਾਉਂਦੇ, ਜਿਹੜਾ ਆਪਦਾ ਦਿਹਾੜੀਆਂ ਸਾਡੀਆਂ ਲੱਗਦੀਆਂ ਆਉਣ ਦੀਆਂ, ਤੇ ਸਾਨੂੰ ਅੱਠ ਸੌ ਰੁਪਏ ਕੁਇੰਟਲ ਘਰ ਪੈਂਦੇ ਆ ਤੇ ਪੰਜ ਸੌ ਰੁਪਏ ਇਹ ਨੂੰ ਸਾਨੂੰ ਦੇ ਰਿਹਾ, ਤਿੰਨ ਸੌ ਰੁਪਏ ਸਾਨੂੰ ਆਪਦੇ ਕੋਲੋਂ ਆ ਪੈ ਰਿਹਾ ਖਰਚਾ। ਤੇ ਅਸੀਂ ਕੀ ਕਰੀਏ? ਖੁਦਕਸ਼ੀਆਂ ਨਾ ਕਰਨ, ਕੀ ਕਰੇ? ਵੇਚ ਕੇ ਜ਼ਮੀਨਾਂ ਬਾਹਰਲੇ ਦੇਸ਼ਾਂ 'ਚ ਨਾ ਜਾਈਏ ਤੇ ਕੀ ਕਰੀਏ ਇੱਥੇ? ਅਸੀਂ ਤੇ ਇਹ ਵੀ ਚਾਹੁੰਦੇ ਹਾਂ, ਜਦੋਂ ਅਸੀਂ ਜਾਂਦੇ ਆ, ਉਹ ਸ਼ਰਮ ਕਰੋ ਥੋੜੀ ਜਿਹੀ ਯਾਰ, ਇਹਨਾਂ ਨੂੰ ਪੁੱਛ ਲਿਆ ਕਰੋ ਜ਼ਿਮੀਂਦਾਰ ਨੂੰ, ਤੁਹਾਡਾ ਖਰਚਾ ਕਿੰਨਾ ਆਇਆ। ਹਰੇਕ ਜਿਹੜਾ ਕੋਈ ਵੀ ਵਪਾਰੀ ਆ ਨਾ, ਆਪਦਾ ਖਰਚਾ ਕੱਢ ਕੇ, ਮੇਰਾ ਇੰਨਾ ਖਰਚਾ ਹੈ, ਖੰਡ ਦੀ ਬੋਰੀ ਲਾ ਲਾ, ਹੋਰ ਕੋਈ ਦਾਲਾਂ ਦੂਲਾਂ ਲਾ ਲਾ, ਵੀ ਇੰਨਾ ਖਰਚਾ ਮੇਰੇ ਤੱਕ ਆਇਆ, ਉਹ ਤੋਂ ਵੱਧ ਪ੍ਰੋਫਿਟ ਲੈਂਦਾ। ਪਰ ਇੱਕੋ ਜ਼ਿਮੀਂਦਾਰ ਆ ਅਸੀਂ ਆ ਯਾਰ, ਅਸੀਂ ਪਤਾ ਨਹੀਂ ਰੱਬ ਦੇ ਕੀ ਮਾਹ ਮਾਰੇ ਆ ਕਿ ਸਾਡੀ ਜਿਹੜੀ ਫਸਲ ਹੈ, ਜੇ ਅੱਠ ਸੌ ਰੁਪਈਆ ਸਾਡਾ ਖਰਚਾ ਆਉਂਦਾ ਕੁਇੰਟਲ ਤੇ, ਤੇ ਸਾਨੂੰ ਪੰਜ ਸੌ ਰੁਪਈਆ ਮਿਲਦਾ, ਸਾਨੂੰ ਘੱਟ ਜਾ। ਅਸੀਂ ਤੇ ਇਹ ਵੀ ਕਹਿੰਦੇ ਅਸੀਂ ਲੋਕਾਂ ਦੇ ਨਾਲ ਆ, ਜੇ ਸਾਡੇ ਕੋਲ ਪੰਜ ਸੌ ਰੁਪਈਆ ਲੈਂਦੇ, ਉਹ ਜਨਤਾ ਨੂੰ ਤੁਸੀਂ ਜਿਹੜੇ ਵੇਚਣ ਵਾਲੇ ਆ, ਉਹ ਸੱਤ ਰੁਪਈਏ ਵੇਚ ਦੇਣ ਹਨਾ। ਤੇ ਲੋਕੀ ਇਹ ਕਹਿੰਦੇ ਹੋਣੇ ਜ਼ਿਮੀਂਦਾਰਾਂ ਕੋਲ ਮਹਿੰਗੇ ਲਿਆਉਂਦੇ ਤੇ ਮਹਿੰਗੇ ਵੇਚਦੇ, ਪਰ ਅਸੀਂ ਸਾਨੂੰ ਕੁਛ ਨਹੀਂ ਯਾਰ। ਸਾਨੂੰ ਉਹ ਸ਼ਰਮ ਕਰੋ, ਸਾਡੇ ਵੱਲ ਵੇਖ ਲਓ, ਕੋਈ ਸ਼ਰਮ ਨਹੀਂ ਆਉਂਦੀ ਜਦੋਂ ਅਸੀਂ ਲੈ ਕੇ ਜਾਂਦੇ, ਤੁਹਾਡਾ ਖਰਚਾ ਕਿੰਨਾ ਆਇਆ, ਤੁਹਾਡਾ ਕਿੰਨਾ ਪ੍ਰਾਪਤ ਹੈ। ਅਸੀਂ ਤੇ ਕਿਸੇ ਕੋਲ ਰੋਣ ਜੋਗੇ ਵੀ ਨਹੀਂ, ਸਾਡਾ ਅੱਠ ਸੌ ਰੁਪਈਆ ਖਰਚਾ ਹੈ, ਉਹ ਸਾਨੂੰ ਸਾਢੇ ਅੱਠ ਸੌ ਹੀ ਦੇ ਦਿਓ, ਪਰ ਸਾਨੂੰ ਪੰਜ ਸੌ ਰੁਪਈਆ। ਖੁਦਕਸ਼ੀਆਂ ਨਾ ਕਰੀਏ ਤੇ ਕੀ ਕਰੀਏ ਅਸੀਂ? ਮਰਨ ਡਏ ਅਸੀਂ ਹੁਣ। ਸਾਡੇ ਨਾਲ ਤਾਂ ਲੇਬਰ ਹੀ ਚੰਗੀ ਆ, ਇਹਨਾਂ ਨੇ ਵਾਧਾ ਲੈ ਜਾਣੇ ਆ ਸਾਰਾ, ਤੇ ਅਸੀਂ ਆ ਵੇਖ ਲੈ ਇੱਥੋਂ ਦੇ ਲੈ ਕੇ ਕੋਲੋਂ ਲੈ ਕੇ ਅਸੀਂ ਇਸ ਤਰ੍ਹਾਂ ਭੁੱਖੇ ਦੇ ਭੁੱਖੇ ਰਹਿ ਜਾਣਾ। ਇਹ ਤੋਂ ਉਹ ਕੋਈ ਸੋਚੋ ਸਾਡੇ ਬਾਰੇ, ਸਰਕਾਰਾਂ ਅੱਗੇ ਬੇਨਤੀ ਹੈ, ਕੋਈ ਕਿਸਾਨ ਬਾਰੇ ਸੋਚੋ ਬਈ, ਉਹਨੂੰ ਵੇਖ ਕੇ ਉਹਦਾ ਬੀਮਾ ਵੀ ਹੋਣਾ ਚਾਹੀਦਾ, ਫਸਲ ਦਾ ਸਭ ਕੁਝ ਹੋਣਾ ਚਾਹੀਦਾ। ਕਮ ਸੇ ਕਮ ਪੁੱਛ ਤਾਂ ਲਓ ਤੁਹਾਡਾ ਖਰਚਾ ਕਿੰਨਾ ਆਇਆ ਸੀ ਤੇ ਇਹ ਖਰਚਾ ਕਿੰਨਾ ਆਇਆ ਤੁਹਾਡਾ। ਜੇ ਪੰਜ ਸੌ ਆਇਆ, ਅੱਠ ਸੌ ਆਇਆ, ਤੁਹਾਨੂੰ ਨੌ ਸੌ ਦਈਏ। ਉਹ ਅੱਠ ਸੌ ਸਾਡਾ ਖਰਚਾ ਆਇਆ, ਪੰਜ ਸੌ ਆ ਜਾਂ ਛੱਡ ਦੇ ਯਾਰ, ਉਦਾਂ ਹੀ ਅਸੀਂ ਕੱਲ ਨੂੰ ਆ ਯਾਰ, ਤੂੰ ਵੀ ਲੱਗਾ ਉਦੋਂ ਕਹਿੰਦੇ ਬਾਪੂ ਮੈਂ ਵਾਹ ਬੀਜਣੀ ਆ, ਬਾਪੂ ਬੀਜਣਾ, ਸਾਡੇ ਇਹੋ ਜਿਹਾ ਨਹੀਂ ਕੁਛ ਕਰਨਾ, ਚੱਲ ਬਾਹਰ ਨਿਕਲ, ਵੇਚਣਾ ਜ਼ਮੀਨ।